ਸਾਡੇ ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਣ ਵਾਲੇ, ਅੱਜ ਤੋਂ ਚਾਰ ਦਿਨ ਪਹਿਲਾਂ ਬਠਿੰਡਾ ਜ਼ਿਲ੍ਹੇ ਦੇ ਪ੍ਰਸ਼ਾਸਨ ਨੇ ਉਹਨਾਂ ਦੇ ਉੱਤੇ ਕੇਸ ਪਾ ਕੇ ਉਹਨਾਂ ਨੂੰ ਅਰੈਸਟ ਕਰ ਲਿਆ ਸੀ। ਅੱਜ ਉਸ ਪ੍ਰਸ਼ਾਸਨ ਨੇ ਰਾਤ ਫਿਰ ਸਾਡੇ ਨਾਲ ਸਾਨੂੰ ਦਵਾਇਆ ਉਹ ਵਿਸ਼ਵਾਸ, ਉਹ ਵਿਸ਼ਵਾਸਘਾਤ 'ਚ ਬਦਲ ਗਿਆ, ਜਦੋਂ ਸਾਡੇ ਨੱਬੇ ਕਿਸਾਨ ਅਰੈਸਟ ਕਰ ਲਿਆ ਇਸ ਬਠਿੰਡੇ। ਅੱਜ ਫਿਰ ਸਾਨੂੰ ਦੁਬਾਰਾ ਜਿਹੜਾ ਇੱਥੇ ਧਰਨਾ ਨੇਹੀਆਂ ਵਾਲਾ ਥਾਣਿਆਂ ਦੇ ਅੱਗੇ ਦੇਣਾ ਪਿਆ।
ਜਿਹੜੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਜਾਣੀ ਕਿ ਆਪਾਂ ਵੇਖਦੇ ਹਾਂ, ਸਾਡੇ ਸੇਢਾ ਸਿੰਘ ਵਾਲੇ ਜਾਣੀ ਕਿ ਵੱਡੇ ਵੱਡੇ ਜਿਹਨੇ ਚੌਵੀ ਘੰਟੇ ਜਾਣੀ ਕਿ ਉਹ ਚੱਲਦੀ ਰਹਿੰਦੀ ਆ, ਪ੍ਰਦੂਸ਼ਣ ਕਰਦੀ ਰਹਿੰਦੀ ਆ। ਇੱਕ ਜੇ ਕਿਸਾਨ ਪਰਾਲੀ ਨੂੰ ਅੱਗ ਲਾ ਦਿੰਦਾ ਜਾਣੀ ਕਿ ਉਹ ਤੇ ਪੁਲਿਸ ਪ੍ਰਸ਼ਾਸਨ, ਜਾਣੀ ਕਿ ਪੁਲਿਸ ਪ੍ਰਸ਼ਾਸਨ ਦਾ ਆਪਾਂ ਕਹਿ ਨਹੀਂ ਸਕਦੇ, ਕਿਉਂ ਪੁਲਿਸ ਪ੍ਰਸ਼ਾਸਨ ਤੇ ਵੀ ਸਰਕਾਰ ਦਾ ਦਬਾਅ ਬਣਿਆ ਹੋਇਆ। ਜੇ ਦਬਾਅ ਨਾ ਬਣੇ ਤਾਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਪਰਚੇ ਦੇਣ ਦਾ ਸ਼ੌਂਕ ਨਹੀਂ ਜਾਂ ਉਹਨਾਂ ਨੂੰ ਕੋਈ ਲੋੜ ਨਹੀਂ। ਜੇ ਪੁਲਿਸ ਪ੍ਰਸ਼ਾਸਨ ਤੇ ਦਬਾਅ ਪੈਂਦਾ ਸਰਕਾਰ ਦਾ, ਫੇਰ ਹੀ ਤੁਹਾਡੇ ਤੇ ਪਰਚੇ ਦਿੱਤੇ ਜਾਂਦੇ ਆ। ਜਿਹੜੀਆਂ ਉੱਧਰ ਵੱਡੀਆਂ ਫੈਕਟਰੀਆਂ, ਉੱਧਰ ਜਾਣੀ ਕਿ ਸਰਕਾਰ ਦਾ ਭੋਰਾ ਵੀ ਧਿਆਨ ਨਹੀਂ। ਜਦੋਂ ਜਾਣੀ ਕਿ ਕਿਸਾਨ ਅੱਗ ਲਾਉਂਦਾ ਹੈ ਤੇ ਕਿਸਾਨਾਂ ਦੇ ਪਰਚੇ ਦਿੱਤੇ ਜਾਂਦੇ ਆ। ਜਦੋਂ ਗੜੇਮਾਰੀ ਹੁੰਦੀ ਹੈ ਤੇ ਉਦੋਂ ਸਰਕਾਰ ਕੋਲੇ ਗਰਦੌਰੀਆਂ ਕਰਨ ਨੂੰ ਜਾਣੀ ਕਿ ਅਫਸਰਾਂ ਦੀ ਕਮੀ ਹੈ।
ਸੋ ਇਹ ਸੈਟੇਲਾਈਟ ਕਿਸਾਨ ਦੇ ਖੇਤ ਦੇ ਵਿੱਚ ਪਰਾਲੀ ਵੇਲੇ ਤਾਂ ਕੰਮ ਕਰਦਾ, ਮੁਕੱਦਮੇ ਦਰਜ ਕਰਨੇ ਆ ਤੇ, ਪਰ ਜਦੋਂ ਕਿਸਾਨ ਦਾ ਖੇਤ 'ਚ ਨੁਕਸਾਨ ਹੋ ਜਾਂਦਾ ਉਦੋਂ ਸੈਟੇਲਾਈਟ ਹੁੰਦਾ ਨਹੀਂ, ਉਦੋਂ ਅੱਖਾਂ ਬੰਦ ਹੋ ਜਾਂਦੀਆਂ ਸਰਕਾਰ। ਅਸੀਂ ਇਹ ਸਵਾਲ ਇਹਨਾਂ ਤੋਂ ਜਵਾਬ ਤਲਾਸ਼ਦੇ ਆਂ, ਨਾ ਤਾਂ ਸਰਕਾਰ ਕੋਈ ਜਵਾਬ ਦਿੰਦੀ ਹੈ, ਨਾ ਕੋਈ ਇੱਥੋਂ ਦਾ ਸਾਇੰਟਿਸਟ ਜਵਾਬ ਦਿੰਦਾ ਹੈ, ਨਾ ਕੋਈ ਹੋਰ ਪਿਆਰਾ ਜਵਾਬ ਦਿੰਦਾ ਹੈ। ਵੀ ਅਸੀਂ ਆਨੇ ਆ ਵੀ ਜਦੋਂ ਪਰਾਲੀ ਕਿਸਾਨ ਦੀ, ਅਸੀਂ ਮੁਨਕਰ ਨਹੀਂ ਇਸ ਗੱਲ ਤੋਂ, ਸਾਨੂੰ ਪਤਾ ਹੈ, ਅਸੀਂ ਸ਼ੌਂਕ ਨਹੀਂ, ਅਸੀਂ ਨਹੀਂ ਅੱਗ ਲਾਉਣਾ ਚਾਹੁੰਦੇ ਪਰਾਲੀ। ਸਾਨੂੰ ਪਤਾ ਅਸੀਂ ਕਿਹੜਾ ਸਾਹ ਨਹੀਂ ਲੈਣਾ, ਸਾਡੇ ਬੱਚਿਆਂ ਨੇ ਕਿਹੜਾ ਸਾਹ ਨਹੀਂ ਲੈਣਾ। ਹਾਦਸੇ ਹੋ ਜਾਂਦੇ ਸੜਕਾਂ ਦੇ ਉੱਤੇ, ਬੱਚੇ ਮੱਚਦੇ ਮੱਚਦੇ ਬਚੇ ਆ, ਅਸੀਂ ਸਾਡੇ ਉਹ ਚੀਜ਼ ਤੇ ਕੋਈ ਸਾਡੇ ਦਿਲ ਤੇ ਨਹੀਂ। ਪਰ ਗੱਲ ਇਹ ਹੈ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਕਿਸਾਨ ਦੇ ਖੇਤ ਦੇ ਵਿੱਚ ਪਰਾਲੀ ਧੂੰਆਂ ਕਰਦੀ, ਜਦੋਂ ਬੇਲਰ ਗੰਢ ਬੰਨ੍ਹ ਦਿੰਦਾ ਤੇ ਉਹ ਗੰਢ ਜਦੋਂ ਫੈਕਟਰੀ 'ਚ ਜਾ ਵੜਦੀ ਹੈ, ਸਾਨੂੰ ਕੋਈ ਤਾਂ ਵਿਗਿਆਨੀ ਦੱਸੇ ਵੀ ਉੱਥੇ ਭਾਈ ਆਕਸੀਜਨ 'ਚ ਬਦਲ ਜਾਂਦੀ ਹੈ। ਉਹ ਫੈਕਟਰੀ ਸਾਲ ਭਰ, ਤੁਸੀਂ ਸਾਡੇ ਇਲਾਕੇ 'ਚ ਆ ਜਾਓ, ਸਰਕਾਰ ਦਾ ਕੋਈ ਨੁਮਾਇੰਦਾ ਆ ਜੇ, ਉਹਨਾਂ ਨੂੰ ਉੱਥੇ ਬੁਲਾ ਲਾਂਗੇ। ਉਹ ਫੈਕਟਰੀ ਸਾਲ ਭਰ ਸਾਡੇ ਪਿੰਡਾਂ ਦੇ ਉੱਤੋਂ, ਘਰਾਂ ਉੱਤੋਂ ਦੀ ਜਿਵੇਂ ਉੱਪਰ ਕੋਈ ਦਰਿਆ ਵਗਦਾ ਹੁੰਦਾ ਨਾ ਪਾਣੀ ਦਾ, ਐ ਧੂੰਆਂ ਵਗਦਾ। ਤੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇੰਡਸਟਰੀ ਹੈ ਜਿਨ੍ਹਾਂ ਨੇ ਨਾ ਕੋਈ ਦਰਿਆ ਛੱਡਿਆ, ਨਾ ਕੋਈ ਨਹਿਰ ਛੱਡੀ ਹੈ, ਨਾ ਕੋਈ ਉਹਨਾਂ ਨੇ ਧਰਤੀ ਹੇਠਲਾ ਪਾਣੀ ਛੱਡਿਆ, ਸਾਰਾ ਤਬਾਹ ਕਰਤਾ। ਪਰ ਅਸੀਂ ਇਹ ਗੱਲ ਪੁੱਛਦੇ ਆਂ, ਤੁਸੀਂ ਸਾਲ ਦੇ ਵਿੱਚ ਦੋ ਦੋ ਤਿੰਨ ਤਿੰਨ ਕਿਸਾਨ ਮੇਲੇ ਲਾਉਨੇ ਆ, ਅਸੀਂ ਸਰਕਾਰ ਨਾਲ ਟੇਬਲਾਂ ਤੇ ਡਿਬੇਟ ਕਰਦੇ, ਜਦੋਂ ਕਹਿੰਦੇ ਵੀ ਕਿਸਾਨ ਮਰ ਰਿਹਾ ਹੈ, ਸੁਸਾਈਡ ਕਰ ਰਿਹਾ ਹੈ, ਕਰਜ਼ਈ ਹੈ, ਕਿਸਾਨ ਦੀ ਬਾਂਹ ਫੜੋ ਨੂੰ ਬਣਦਾ ਭਾਅ ਦਿਓ ਫਸਲਾਂ ਦਾ। ਤੁਸੀਂ ਕਹਿੰਦੇ ਹੋ ਨਹੀਂ ਕਿਸਾਨ ਇਹ ਨਹੀਂ ਚੀਜ਼ ਹੈਗਾ, ਭਾਅ ਦੀ ਗੱਲ ਨਹੀਂ, ਕਿਸਾਨ ਖਰਚਾ ਵੱਧ ਕਰਦਾ। ਹੁਣ ਆਹ ਜਿਹੜੀ ਚੀਜ਼ ਹੈ, ਆਹ ਮਸ਼ੀਨ ਦਸ ਲੱਖ ਦਾ ਟਰੈਕਟਰ ਹੈ, ਤਿੰਨ ਲੱਖ ਦਾ ਔਜ਼ਾਰ ਹੈ ਮਗਰ, ਤੇ ਉਹਦੀ ਮੈਨੂੰ ਪਤਾ ਵੀ ਦਸ ਲੀਟਰ ਜਾਂ ਘੰਟੇ ਦਾ ਕਹਿ ਦਈਏ, ਇਦੋਂ ਵੀ ਵੱਧ ਐਵਰੇਜ ਹੋਊ। ਤੇ ਉਹ ਹੁਣ ਤੁਸੀਂ ਖਰਚਾ ਸਾਡਾ ਘਟਾ ਰਹੇ ਹੋ ਕਿ ਵਧਾ ਰਹੇ ਹੋ?
ਦੇਖੋ ਜੀ, ਇਹਦੇ 'ਚ ਕੋਈ ਸਿਆਸੀ ਰੋਟੀਆਂ ਸੇਕਣ ਵਾਲੀ ਗੱਲ ਆ ਜਾਂਦੀ ਹੈ। ਜਿਹੜੀ ਜਥੇਬੰਦੀ ਗਰਾਊਂਡ ਦੇ ਵਿੱਚ ਕੰਮ ਕਰਦੀ ਆ, ਉਹਨੂੰ ਪਤਾ ਹੈ ਵੀ ਕਿਸਾਨਾਂ ਦੀ ਮੁਸ਼ਕਲ ਕੀ ਹੈ। ਹੁਣ ਤੁਸੀਂ ਦੇਖ ਲਓ ਵੀ ਕੋਈ ਵੀ ਕਿਸਾਨ ਇੰਨਾ ਸਮਰੱਥ ਨਹੀਂ ਹੈਗਾ ਵੀ ਹਰੇਕ ਬੰਦਾ ਦਸ ਲੱਖ ਦਾ ਟਰੈਕਟਰ ਲੈ ਕੇ ਤੇ ਮਗਰ ਪੰਜ ਚਾਰ ਲੱਖ ਦਾ ਕੋਈ ਸੁਪਰ ਸੀਡਰ ਵਗੈਰਾ ਜਾਂ ਕੁਝ ਹੋਰ ਲੈ ਕੇ ਤੇ ਉਹ ਆਪਣੀ ਕਣਕ ਬੀਜ ਸਕੇ।
ਤੁਸੀਂ ਜੁੜੋ SACH DI PADTAL ਦੇ ਨਾਲ, ਮੈਂ ਅਵਤਾਰ ਸਿੰਘ ਜੀ ਤਾਰਾ। ਅਸੀਂ ਨਹੀਂਆਂ ਵਾਲੇ ਦੇ ਥਾਣੇ ਅੱਗੇ ਖੜੇ ਆ। ਪਿਛਲੇ ਦਿਨੀ ਮਹਿਮਾ ਸਰਜਾ ਦੇ ਵਿੱਚ ਕਿਸਾਨਾਂ ਵੱਲੋਂ ਪਰਾਲੀ ਨੂੰ ਅੱਗ ਲਾਈ ਗਈ ਸੀ। ਕਿਸਾਨਾਂ ਉੱਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਸੀ ਪਰਚਾ। ਕਿਸਾਨਾਂ ਨੂੰ ਇੱਥੇ ਲਿਆਂਦਾ ਗਿਆ। ਕਿਸਾਨਾਂ ਦੀ ਰਿਹਾਈ ਲਈ ਪਿਛਲੇ ਦਿਨੀ ਕਿਸਾਨ ਇਕੱਠੇ ਹੋਏ, ਉਹਨਾਂ ਨੇ ਗ੍ਰਿਫਤਾਰੀਆਂ ਦਿੱਤੀਆਂ। ਅੱਜ ਫੇਰ ਕਿਸਾਨ ਇਕੱਠੇ ਹੋਏ ਆ। ਸਾਡੇ ਨਾਲ ਬੀਕੇਯੂ ਸਿੱਧੂਪੁਰ ਦੇ ਕਿਸਾਨ ਆਗੂ ਇੰਦਰਜੀਤ ਸਿੰਘ ਘਣੀਆਂ, ਹੋਰ ਆਗੂ ਸਾਡੇ ਨਾਲ ਨੇ, ਪੂਰੀ ਜਾਣਕਾਰੀ ਲਵਾਂਗੇ। ਜਿਹੜਾ ਅੱਜ ਤੁਸੀਂ ਫਿਰ ਦੂਜੇ ਦਿਨ ਨਹੀਂਆਂ ਵਾਲੇ ਥਾਣੇ ਦੇ ਅੱਗੇ ਧਰਨਾ ਲਾਇਆ, ਕਾਰਨ ਕੀ ਹੈ?
ਜਿਹੜਾ ਦੂਜੇ ਦਿਨ ਲਾਇਆ ਉਹਦਾ ਜਿਹੜਾ ਤੁਸੀਂ ਮੈਥੋਂ ਸਵਾਲ ਪੁੱਛਿਆ, ਸਾਡੇ ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਣ ਵਾਲੇ ਅੱਜ ਤੋਂ ਚਾਰ ਦਿਨ ਪਹਿਲਾਂ ਬਠਿੰਡਾ ਜ਼ਿਲ੍ਹੇ ਦੇ ਪ੍ਰਸ਼ਾਸਨ ਨੇ ਉਹਨਾਂ ਦੇ ਉੱਤੇ ਕੇਸ ਪਾ ਕੇ ਉਹਨਾਂ ਨੂੰ ਅਰੈਸਟ ਕਰ ਲਿਆ ਸੀ। ਅਸੀਂ ਇੱਥੇ ਹੀ ਧਰਨਾ ਦੇ ਕੇ ਦੋ ਦਿਨ ਪਹਿਲਾਂ ਉਹਨਾਂ ਕਿਸਾਨਾਂ ਨੂੰ ਰਿਹਾ ਕਰਵਾ ਲਿਆ ਸੀ ਔਰ ਸਾਡੀ ਕਮਿਟਮੈਂਟ, ਸਾਨੂੰ ਵਿਸ਼ਵਾਸ ਪ੍ਰਸ਼ਾਸਨ ਨੇ ਦਵਾਤਾ ਸੀ ਵੀ ਅਸੀਂ ਕਿਸੇ ਕਿਸਾਨ ਨੂੰ ਪਰੇਸ਼ਾਨ ਨਹੀਂ ਕਰਾਂਗੇ। ਅੱਜ ਉਸ ਪ੍ਰਸ਼ਾਸਨ ਨੇ ਰਾਤ ਫਿਰ ਸਾਡੇ ਨਾਲ ਸਾਨੂੰ ਦਵਾਇਆ ਉਹ ਵਿਸ਼ਵਾਸ, ਉਹ ਵਿਸ਼ਵਾਸਘਾਤ 'ਚ ਬਦਲ ਗਿਆ ਜਦੋਂ ਸਾਡੇ ਨੱਬੇ ਕਿਸਾਨ ਅਰੈਸਟ ਕਰ ਲਿਆ ਇਸ ਬਠਿੰਡੇ ਜ਼ਿਲ੍ਹੇ ਦੇ। ਨੱਬੇ ਕਿਸਾਨ ਬਠਿੰਡੇ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਬੰਦ ਹੈ। ਅੱਜ ਫਿਰ ਸਾਨੂੰ ਦੁਬਾਰਾ ਜਿਹੜਾ ਇੱਥੇ ਧਰਨਾ ਨੇਹੀਆਂ ਵਾਲਾ ਥਾਣਿਆਂ ਦੇ ਅੱਗੇ ਦੇਣਾ ਪਿਆ। ਅਸੀਂ ਕੰਮ ਦੇ ਸਮੇਂ ਦੇ ਵਿੱਚ ਬੜਾ ਗੰਭੀਰ ਸਮਾਂ ਸਾਡੇ ਤੇ।
ਤੁਹਾਡੀ ਗੱਲ ਵਿੱਚ ਲੈਂਦੇ ਆ, ਪੁਲਿਸ ਪ੍ਰਸ਼ਾਸਨ ਦਾ ਸਾਰਾ ਤੀਹ ਕੁ ਦੀ ਜਾਣੀ ਕਿ ਦੱਸ ਰਿਹਾ ਕਿ ਤੀਹ ਕੁ ਬੰਦਿਆਂ ਨੂੰ ਅਸੀਂ ਜਿਹੜਾ ਅਰੈਸਟ ਕੀਤਾ ਹੁਣ ਤੱਕ।
ਨਹੀਂ ਨਹੀਂ, ਨੱਬੇ ਬੰਦੇ ਆ ਸਾਡੇ, ਔਨ the record ਸਾਡੇ ਕੋਲੇ ਸਾਰਾ, ਨੱਬੇ ਬੰਦੇ ਸਾਡੇ ਅਰੈਸਟ ਹੈ।
ਪੁਲਿਸ ਪ੍ਰਸ਼ਾਸਨ ਨੂੰ ਪੁੱਛਿਆ ਸੀ ਨਾ ਪਹਿਲਾਂ, ਮੈਡਮ ਨੂੰ, ਐਸਐਚਓ ਨੂੰ ਪੁੱਛਿਆ ਸੀ, ਉਹ ਕਹਿੰਦੇ ਤੀਹ ਕੁ ਬੰਦੇ ਜਿਹੜੀ ਕਿ ਅਸੀਂ ਅਰੈਸਟ ਕਰੀ ਆ ਪਹਿਲਾਂ।
ਨਹੀਂ ਨਹੀਂ, ਨੱਬੇ ਬੰਦੇ ਆ ਸਾਡੇ ਥਾਣੇ ਵੀ ਤੁਹਾਨੂੰ ਮੈਂ ਦੱਸਦਾ, ਬੱਲੂਆਣਾ, ਕੋਟ ਸ਼ਮੀਰ, ਸੰਗਤ ਮੰਡੀ, ਇੱਕ ਚੌਂਕੀ ਹੈ ਬਠਿੰਡੇ ਦੇ ਵਿੱਚ ਤੇ ਸਦਰ ਥਾਣਾ ਬਠਿੰਡਾ, ਇਹਨਾਂ ਥਾਣਿਆਂ ਦੇ ਵਿੱਚ ਨੱਬੇ ਕਿਸਾਨ ਬੰਦ ਆ ਸਾਡੇ। ਹਾਂ ਹਾਂਜੀ, ਇਹ ਚੀਜ਼ ਹੈ।
ਅੱਛਾ, ਤੁਸੀਂ ਇਹ ਦੱਸੋ, ਜਿਹੜੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਜਾਣੀ ਕਿ ਆਪਾਂ ਵੇਖਦੇ ਹਾਂ ਸਾਡੇ ਸੇਢਾ ਸਿੰਘ ਵਾਲੇ ਜਾਣੀ ਕਿ ਵੱਡੇ ਵੱਡੇ ਜਿਹਨੇ ਚੌਵੀ ਘੰਟੇ ਜਾਣੀ ਕਿ ਉਹ ਚੱਲਦੀ ਰਹਿੰਦੀ ਆ, ਪ੍ਰਦੂਸ਼ਣ ਕਰਦੀ ਰਹਿੰਦੀ ਆ। ਇੱਕ ਜੇ ਕਿਸਾਨ ਪਰਾਲੀ ਨੂੰ ਅੱਗ ਲਾ ਦਿੰਦਾ ਜਾਣੀ ਕਿ ਉਹ ਤੇ ਪੁਲਿਸ ਪ੍ਰਸ਼ਾਸਨ ਜਾਣੀ ਕਿ ਪੁਲਿਸ ਪ੍ਰਸ਼ਾਸਨ ਦਾ ਆਪਾਂ ਕਹਿ ਨਹੀਂ ਸਕਦੇ, ਕਿਉਂ ਪੁਲਿਸ ਪ੍ਰਸ਼ਾਸਨ ਤੇ ਵੀ ਸਰਕਾਰ ਦਾ ਦਬਾਅ ਬਣਿਆ ਹੋਇਆ। ਜੇ ਦਬਾਅ ਨਾ ਬਣੇ ਤਾਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਪਰਚੇ ਦੇਣ ਦਾ ਸ਼ੌਂਕ ਨਹੀਂ ਜਾਂ ਉਹਨਾਂ ਨੂੰ ਕੋਈ ਲੋੜ ਨਹੀਂ। ਜੇ ਪੁਲਿਸ ਪ੍ਰਸ਼ਾਸਨ ਦੇ ਦਬਾਅ ਪੈਂਦਾ ਸਰਕਾਰ ਦਾ, ਫੇਰ ਹੀ ਤੁਹਾਡੇ ਤੇ ਪਰਚੇ ਦਿੱਤੇ ਜਾਂਦੇ ਆ। ਜਿਹੜੀਆਂ ਉੱਧਰ ਵੱਡੀਆਂ ਫੈਕਟਰੀਆਂ, ਉੱਧਰ ਜਾਣੀ ਕਿ ਸਰਕਾਰ ਦਾ ਭੋਰਾ ਵੀ ਧਿਆਨ ਨਹੀਂ। ਜਦੋਂ ਜਾਣੀ ਕਿ ਕਿਸਾਨ ਅੱਗ ਲਾਉਂਦਾ ਹੈ ਤੇ ਕਿਸਾਨਾਂ ਦੇ ਪਰਚੇ ਦਿੱਤੇ ਜਾਂਦੇ ਆ। ਜਦੋਂ ਗੜੇਮਾਰੀ ਹੁੰਦੀ ਹੈ ਤੇ ਉਦੋਂ ਸਰਕਾਰ ਕੋਲੇ ਗਰਦੌਰੀਆਂ ਕਰਨ ਨੂੰ ਜਾਣੀ ਕਿ ਅਫਸਰਾਂ ਦੀ ਕਮੀ ਹੈ, ਅਫਸਰ ਨਹੀਂ ਹੁੰਦੇ। ਹੁਣ ਜਾਣੀ ਕਿ ਬਿਜਲੀ ਬੋਰਡ ਦੇ ਅਧਿਕਾਰੀ ਆ, ਨਿਊਡਲ ਅਫਸਰ, ਉਹਨਾਂ ਨੂੰ ਵੀ ਇੱਧਰ ਤਾਇਨਾਤ ਕੀਤਾ ਜਾਂਦਾ। ਕਾਰਨ ਕੀ ਹੈ? ਜਦੋਂ ਅੱਗ ਲਾਈ ਜਾਂਦੀ ਹੈ ਉਦੋਂ ਸਾਰੇ ਅਫਸਰ ਬੁਲਾਏ ਜਾਂਦੇ ਆ ਤੇ ਜਦੋਂ ਜਾਣੀ ਕਿ ਗੜੇਮਾਰੀ ਹੁੰਦੀ ਹੈ ਉਦੋਂ ਸਰਕਾਰ ਕੋਲੇ ਕੋਈ ਵੀ ਮੁਲਾਜ਼ਮ ਨਹੀਂ ਹੁੰਦਾ।
ਗੱਲ ਇਹ ਹੈ ਵੀ ਜਿਹੜਾ ਅੱਜ ਸੈਟੇਲਾਈਟ ਕੰਮ ਕਰਦਾ ਨਾ, ਕਿਸਾਨ ਦੇ ਖੇਤ ਬਾਰੇ ਦੱਸਦਾ, ਉਹ ਸੈਟੇਲਾਈਟ ਮਾਰਚ ਤੇ ਅਪ੍ਰੈਲ ਦੇ ਮਹੀਨੇ ਪਤਾ ਨਹੀਂ ਕਿੱਧਰ ਗੁੰਮ ਹੋ ਗਿਆ ਸੀ। ਕਿਸਾਨਾਂ ਦੀਆਂ ਫਸਲਾਂ ਗੜੇਮਾਰੀ ਨਾਲ ਪ੍ਰਭਾਵਿਤ ਹੋ ਗਈਆਂ, ਬੁਰੀ ਤਰ੍ਹਾਂ ਕਿਸਾਨਾਂ ਦੀਆਂ ਫਸਲਾਂ ਮਰ ਗਈਆਂ, ਬਹੁਤ ਇਲਾਕੇ ਇਹੋ ਜਿਹੇ। ਫੱਟ ਛਾਲ ਮਾਰੀ ਲੰਬੀ ਦੇ ਵਿੱਚ ਗਏ ਸੀਐਮ ਸਾਹਿਬ, ਕਹਿੰਦੇ ਜੀ ਪੰਦਰਾਂ ਹਜ਼ਾਰ ਰੁਪਈਆ ਜਿਨ੍ਹਾਂ ਦਾ ਸੌ ਪਰਸੈਂਟ ਨੁਕਸਾਨ ਹੋਇਆ ਉਹਨਾਂ ਨੂੰ ਦੇਵਾਂਗੇ, ਅਠਾਹਠ ਸੌ ਰੁਪਈਆ ਪੰਜਾਹ ਪਰਸੈਂਟ ਨੁਕਸਾਨ ਹੋਣ ਹੋਏ ਵਾਲਿਆਂ ਨੂੰ ਦੇਵਾਂਗੇ ਤੇ ਸਾਰਿਆਂ ਨੂੰ ਬਰਾਬਰ ਦੇਵਾਂਗੇ, ਕੋਈ ਕੈਪਿੰਗ ਨਹੀਂ ਲਾਵਾਂਗੇ। ਇਹ ਗੱਲਾਂ ਕਹੀਆਂ। ਸਾਡਾ ਉਦੋਂ ਮੋਰਚਾ ਜੈਤੋ ਦੇ ਵਿੱਚ ਚੱਲਿਆ ਨੌਂ ਦਿਨ। ਸਾਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਜ਼ਿਲ੍ਹੇ ਦੇ ਮਾਨਯੋਗ ਡੀਸੀ ਸਾਹਿਬ ਵੱਲੋਂ ਵੀ ਤੁਸੀਂ ਧਰਨਾ ਚੱਕ ਦਿਓ ਜੀ, ਸਾਡਾ ਅਮਲਾ ਫੈਲਾ ਗਰਦੌਰੀਆਂ ਕਰ ਰਿਹਾ, ਅਸੀਂ ਸਾਰਿਆਂ ਨੂੰ ਮੁਆਵਜ਼ਾ ਦੇਵਾਂਗੇ, ਮਾਨਯੋਗ ਸੀਐਮ ਸਾਹਿਬ ਦੀ ਜੋ ਗਾਈਡਲਾਈਨਸ ਅਸੀਂ ਲਾਗੂ ਕਰਾਂਗੇ। ਅਸੀਂ ਉਸ ਵਿਸ਼ਵਾਸ ਤੇ ਧਰਨਾ ਪੋਸਟਪੋਨ ਕਰਤਾ, ਗਰਦੌਰੀਆਂ ਹੋ ਗਈਆਂ। ਹਰੇਕ ਪਿੰਡ ਦੇ ਵਿੱਚ ਪਟਵਾਰੀ ਔਰ ਖੇਤੀਬਾੜੀ ਅਫਸਰ ਇਹ ਗਏ ਹੈ, ਹਰੇਕ ਖੇਤ ਦੀ ਗਰਦੌਰੀ ਹੋਈ, ਔਨ the record ਇਹਨਾਂ ਕੋਲ ਰਿਕਾਰਡ ਪਿਆ। ਸਾਨੂੰ ਪਿੰਡਾਂ ਦੇ ਵਿੱਚ ਮੈਸੇਜ ਕੀ ਲੱਗਿਆ ਪਟਵਾਰੀਆਂ ਦੇ ਮਗਰੋਂ? ਡੀਸੀ ਸਾਹਿਬ ਨੇ ਸਾਰੇ ਪਟਵਾਰੀ ਬੁਲਾ ਲਏ, ਕਹਿੰਦੇ ਜੀ ਇਹਨਾਂ ਨੂੰ ਘੱਟੋ ਘੱਟ ਕਰ ਦਿਓ, ਗਰਦੌਰੀਆਂ ਘੱਟ ਕਰਤੀਆਂ। ਹੁਣ ਪੀੜਤ ਕਿਸਾਨ ਅੱਜ ਸਾਨੂੰ ਚਾਲੀਵਾਂ ਦਿਨ ਹੈ ਜੈਤੋ ਸਬ ਡਿਵੀਜ਼ਨ ਦੇ ਵਿੱਚ ਬੈਠੇ ਹਾਂ ਅਸੀਂ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਫਿਰ ਜਿੱਦੇ ਅਸੀਂ ਸੜਕ ਤੇ ਆ ਗਏ ਉਹਦੇ ਚੀਕਾਂ ਵੱਜਣਗੀਆਂ। ਸੋ ਇਹ ਸੈਟੇਲਾਈਟ ਕਿਸਾਨ ਦੇ ਖੇਤ ਦੇ ਵਿੱਚ ਪਰਾਲੀ ਵੇਲੇ ਤਾਂ ਕੰਮ ਕਰਦਾ, ਮੁਕੱਦਮੇ ਦਰਜ ਕਰਨੇ ਆ ਤੇ, ਪਰ ਜਦੋਂ ਕਿਸਾਨ ਦਾ ਖੇਤ 'ਚ ਨੁਕਸਾਨ ਹੋ ਜਾਂਦਾ ਉਦੋਂ ਸੈਟੇਲਾਈਟ ਹੁੰਦਾ ਨਹੀਂ, ਉਦੋਂ ਅੱਖਾਂ ਬੰਦ ਹੋ ਜਾਂਦੀਆਂ ਸਰਕਾਰਾਂ ਦੀਆਂ। ਇਹ ਚੀਜ਼। ਤੇ ਜਿਹੜੀ ਤੁਸੀਂ ਗੱਲ ਕਰੀ ਆ ਫੈਕਟਰੀਆਂ ਦੀ, ਪਹਿਲੀ ਗੱਲ ਅਸੀਂ ਇਹ ਸਵਾਲ ਇਹਨਾਂ ਤੋਂ ਜਵਾਬ ਤਲਾਸ਼ਦੇ ਆਂ, ਨਾ ਤਾਂ ਸਰਕਾਰ ਕੋਈ ਜਵਾਬ ਦਿੰਦੀ ਹੈ, ਨਾ ਕੋਈ ਇੱਥੋਂ ਦਾ ਸਾਇੰਟਿਸਟ ਜਵਾਬ ਦਿੰਦਾ ਹੈ, ਨਾ ਕੋਈ ਹੋਰ ਪਿਆਰਾ ਜਵਾਬ ਦਿੰਦਾ ਵੀ ਅਸੀਂ ਆਨੇ ਆ ਵੀ ਜਦੋਂ ਪਰਾਲੀ ਕਿਸਾਨ ਦੀ, ਅਸੀਂ ਮੁਨਕਰ ਨਹੀਂ ਇਸ ਗੱਲ ਤੋਂ, ਸਾਨੂੰ ਪਤਾ ਹੈ, ਅਸੀਂ ਸ਼ੌਂਕ ਨਹੀਂ, ਅਸੀਂ ਨਹੀਂ ਅੱਗ ਲਾਉਣਾ ਚਾਹੁੰਦੇ ਪਰਾਲੀ ਨੂੰ। ਸਾਨੂੰ ਪਤਾ ਅਸੀਂ ਕਿਹੜਾ ਸਾਹ ਨਹੀਂ ਲੈਣਾ, ਸਾਡੇ ਬੱਚਿਆਂ ਨੇ ਕਿਹੜਾ ਸਾਹ ਨਹੀਂ ਲੈਣਾ। ਹਾਦਸੇ ਹੋ ਜਾਂਦੇ ਆ ਸੜਕਾਂ ਦੇ ਉੱਤੇ, ਬੱਚੇ ਮੱਚਦੇ ਮੱਚਦੇ ਬਚੇ ਆ, ਅਸੀਂ ਸਾਡੇ ਉਹ ਚੀਜ਼ ਤੇ ਕੋਈ ਸਾਡੇ ਦਿਲ ਤੇ ਨਹੀਂ। ਪਰ ਗੱਲ ਇਹ ਹੈ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਕਿਸਾਨ ਦੇ ਖੇਤ ਦੇ ਵਿੱਚ ਪਰਾਲੀ ਧੂੰਆਂ ਕਰਦੀ ਹੈ, ਜਦੋਂ ਬੇਲਰ ਗੰਢ ਬੰਨ੍ਹ ਦਿੰਦਾ ਹੈ ਤੇ ਉਹ ਗੰਢ ਜਦੋਂ ਫੈਕਟਰੀ 'ਚ ਜਾ ਵੜਦੀ ਹੈ, ਸਾਨੂੰ ਕੋਈ ਤਾਂ ਵਿਗਿਆਨੀ ਦੱਸੇ ਵੀ ਉੱਥੇ ਭਾਈ ਆਕਸੀਜਨ 'ਚ ਬਦਲ ਜਾਂਦੀ ਹੈ, ਉੱਥੇ ਕੋਈ ਧੂੰਆਂ ਨਹੀਂ। ਸਾਡੇ ਜੈਤੋ ਦੇ ਵਿੱਚ ਫੈਕਟਰੀ ਲੱਗੀ ਹੈ, ਮੇਰਾ ਪਿੰਡ ਘਣੀਆਂ ਪੰਦਰਾਂ ਕਿਲੋਮੀਟਰ ਪਿੰਡ ਆ, ਸਾਰੇ ਅਸੀਂ ਉੱਥੋਂ ਇਲਾਕੇ ਦੇ ਖੜੇ ਆ, ਪੰਦਰਾਂ ਦਸ ਕਿਲੋਮੀਟਰ ਪਿੰਡ ਆ ਸਾਡੇ। ਉਹ ਫੈਕਟਰੀ ਸਾਲ ਭਰ, ਤੁਸੀਂ ਸਾਡੇ ਇਲਾਕੇ 'ਚ ਆ ਜਾਓ, ਸਰਕਾਰ ਦਾ ਕੋਈ ਨੁਮਾਇੰਦਾ ਆ ਜੇ, ਉਹਨਾਂ ਨੂੰ ਉੱਥੇ ਬੁਲਾ ਲਾਂਗੇ। ਉਹ ਫੈਕਟਰੀ ਸਾਲ ਭਰ ਸਾਡੇ ਪਿੰਡਾਂ ਦੇ ਉੱਤੋਂ, ਘਰਾਂ ਉੱਤੋਂ ਦੀ ਜਿਵੇਂ ਉੱਪਰ ਕੋਈ ਦਰਿਆ ਵਗਦਾ ਹੁੰਦਾ ਨਾ ਪਾਣੀ ਦਾ, ਐ ਧੂੰਆਂ ਵਗਦਾ ਉਹਦਾ। ਉਹ ਉਹ ਪੋਲਿਊਸ਼ਨ ਨਹੀਂ ਯਾਰ, ਉਹ ਉਹਦੇ ਨਾਲ ਕੋਈ ਬਿਮਾਰੀਆਂ ਨਹੀਂ। ਜੀਰਾ ਫੈਕਟਰੀ ਹੈ, ਜੀਰੇ ਫੈਕਟਰੀ ਅੱਗੇ ਡੇਢ ਸਾਲ ਹੋ ਗਿਆ ਲੋਕਾਂ ਨੂੰ ਬੈਠਿਆਂ ਨੂੰ, ਸੈਂਟਰਲ ਪੋਲਿਊਸ਼ਨ ਬੋਰਡ ਦੇ ਉਨੱਤੀ ਸੈਂਪਲ ਫੇਲ ਹੋ ਗਏ, ਪੰਜਾਬ ਪੋਲਿਊਸ਼ਨ ਬੋਰਡ ਦੇ ਅੱਠ ਸੈਂਪਲ ਫੇਲ ਹੋ ਗਏ। ਸਿੱਧ ਹੋ ਗਿਆ ਵੀ ਫੈਕਟਰੀ ਨੇ ਲੋਕ ਮਾਰੇ ਆ। ਉਹਦੇ ਤੇ ਕਿਉਂ ਨਹੀਂ ਪਰਚਾ ਹੁੰਦਾ? ਉਹਦੇ ਤੇ ਕਿਉਂ ਨਹੀਂ ਉਹ ਉਹਨੂੰ ਅਰੈਸਟ ਕੀਤਾ ਜਾਂਦਾ? ਉਸੇ ਹੀ ਤਰਜ਼ ਤੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇੰਡਸਟਰੀ ਹੈ, ਜਿਨ੍ਹਾਂ ਨੇ ਨਾ ਕੋਈ ਦਰਿਆ ਛੱਡਿਆ, ਨਾ ਕੋਈ ਨਹਿਰ ਛੱਡੀ ਹੈ, ਨਾ ਕੋਈ ਉਹਨਾਂ ਨੇ ਧਰਤੀ ਹੇਠਲਾ ਪਾਣੀ ਛੱਡਿਆ, ਸਾਰਾ ਤਬਾਹ ਕਰਤਾ। ਕਦੇ ਕਿਸੇ ਤੇ ਮੁਕੱਦਮਾ ਨਹੀਂ ਹੋਇਆ, ਕਦੇ ਕਿਸੇ ਤੇ ਕੇਸ ਨਹੀਂ ਹੋਇਆ। ਇੱਥੋਂ ਤੱਕ ਅਸੀਂ ਕਿਸਾਨਾਂ ਨੂੰ ਸਾਨੂੰ ਉਕਸਾ ਦਿੱਤਾ ਜਾਂਦਾ ਹੈ, ਤੁਸੀਂ ਡਿਵਰਸੀਫਿਕੇਸ਼ਨ ਵੱਲ ਚੱਲੋ। ਸਾਡੇ ਲੋਕਾਂ ਨੇ ਵੱਡੇ ਵੱਡੇ ਡੇਅਰੀ ਫਾਰਮ ਖੋਲ੍ਹ ਲਏ ਲੋਨ ਲੈ ਕੇ, ਲੋਨ ਸਿਰ ਪੈ ਗਏ, ਦੁੱਧ ਗਾਈਆਂ ਨੇ ਪੈਦਾ ਕਰਤਾ। ਹੁਣ ਪੈਦਾਵਾਰ ਹੈ ਜਿਹੜੀ ਦੁੱਧ ਦੀ, ਉਹ ਰੋਜ਼ਾਨਾ ਦੀ ਬਾਜ਼ਾਰ ਦੇ ਵਿੱਚ ਚੌਦਾਂ ਲੱਖ ਲੀਟਰ ਦੀ ਹੈ ਤੇ ਦੁੱਧ ਬਾਜ਼ਾਰ 'ਚ ਫਿਰਦਾ ਚੁਰੰਜਾ ਲੱਖ ਲੀਟਰ। ਉਹ ਕਿੱਥੋਂ ਆਉਂਦਾ? ਅੱਖਾਂ ਫੁੱਟੀਆਂ। ਕਿਸੇ ਤੇ ਮੁਕੱਦਮਾ ਹੋਇਆ ਕਦੇ? ਕਿਸੇ ਤੇ ਕਿਸੇ ਨੂੰ ਅਰੈਸਟ ਕੀਤਾ ਕਦੇ? ਜੇ ਕਿਸੇ ਨੂੰ ਕੋਈ ਇੱਕਾ ਦੁੱਕਾ ਡਰਾਮਾ ਕਰਨਾ ਹੁੰਦਾ ਕਰ ਲਿਆ, ਕਰਕੇ ਉਹ ਹੱਥ ਨੇ ਛੱਡਤਾ। ਸੋ ਇਹ ਜਿਹੜੀਆਂ ਚੀਜ਼ਾਂ ਆ ਆ ਜਿਹੜੀ ਰਾਮਾ ਮੰਡੀ ਵਾਲੀ ਫੈਕਟਰੀ ਹੈ, ਰਿਫਾਈਨਰੀ ਹੈ, ਉਹਦੀ ਲਾਟ ਤੁਸੀਂ ਸਾਰੇ ਦੇਖਦੇ ਹੋ, ਆਪਣੇ ਕੋਲ ਸਾਰਿਆਂ ਕੋਲੇ ਵੀਡੀਓ ਕਿਵੇਂ ਚੱਲਦੀ ਹੈ। ਸੋ ਇਹ ਜਿਹੜੀ ਗੱਲ ਹੈ ਨਾ, ਕੇਵਲ ਕਿਸਾਨ ਨੂੰ ਤੇ ਪ੍ਰਸ਼ਾਸਨ ਨੂੰ ਬਲੀ ਦੇ ਬੱਕਰੇ ਬਣਾ ਦਿੰਦੀਆਂ ਸਰਕਾਰਾਂ। ਹੁਣ ਇਹ ਪਰਾਲੀ ਵਾਲੇ ਮਸਲੇ ਤੇ ਮਾਨਯੋਗ ਕੋਰਟਾਂ ਨੇ ਜਾਂ ਗ੍ਰੀਨ ਟ੍ਰਿਬਿਊਨਲ ਨੇ ਜਿਹੜਾ ਫੈਸਲਾ ਦਿੱਤਾ ਨਾ ਵੀ ਕਿਸਾਨਾਂ ਨੂੰ ਪਰਾਲੀ ਨੂੰ ਅੱਗ ਲਾਉਣ ਤੋਂ ਰੋਕੋ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਕਿਸਾਨਾਂ ਨੂੰ ਪਰਾਲੀ ਅੱਗ ਲਾਉਣ ਤੋਂ ਰੋਕੋ ਤੇ ਉਹਨਾਂ ਨੂੰ ਬਣਦਾ ਕੰਪਨਸੇਟ ਦਿਓ, ਕਿਸਾਨਾਂ ਨੂੰ ਹਰ ਤਰ੍ਹਾਂ ਦੀ ਮਸ਼ੀਨਰੀ ਮੁਹੱਈਆ ਕਰਵਾਓ। ਜਿਹੜੇ ਛੋਟੇ ਕਿਸਾਨ ਆ ਜਿਹੜੇ ਮਸ਼ੀਨਰੀ ਨਹੀਂ ਲੈ ਸਕਦੇ, ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਉਹਨਾਂ ਨੂੰ ਪੱਚੀ ਸੌ ਰੁਪਈਆ ਪ੍ਰਤੀ ਕਿੱਲੇ ਦਾ ਮੁਆਵਜ਼ਾ ਦਿਓ। ਹੁਣ ਮਾਨਯੋਗ ਸੀਐਮ ਸਾਹਿਬ ਦੱਸ ਸਕਦੇ ਆ, ਪਿਛਲੀ ਵਾਰ ਮੰਨ ਗਏ, ਨਾਲੇ ਕਹਿੰਦੇ ਪੰਜ ਸੌ ਰੁਪਈਆ ਸਾਡੇ ਕੇਜਰੀਵਾਲ ਸਾਹਿਬ ਦੇਣਗੇ ਦਿੱਲੀ ਵਾਲੀ ਸਰਕਾਰ, ਹਜ਼ਾਰ ਅਸੀਂ ਦੇਵਾਂਗੇ, ਪੰਦਰਾਂ ਸੌ ਹੋ ਗਿਆ, ਪੰਦਰਾਂ ਸੌ ਕੇਂਦਰ ਸਰਕਾਰ ਤੋਂ ਲੈ ਕੇ ਦੇਵਾਂਗੇ, ਹਜ਼ਾਰ ਅਸੀਂ ਪੱਚੀ ਸੌ ਰੁਪਈਆ ਦੇਵਾਂਗੇ। ਮੁੜ ਕੇ ਜੀ ਕੇਂਦਰ ਤਾਂ ਮੁੱਕਰ ਗਿਆ। ਇਹ ਗੱਲਾਂ ਪਝੱਤਰ ਸਾਲਾਂ ਦੀਆਂ ਹੁੰਦੀਆਂ ਆ ਰਹੀਆਂ। ਸਾਡੇ ਦਿੱਗਜ ਨੇਤਾ ਜਿਹੜੇ ਸੱਤਾ ਤੇ ਕਾਬਜ ਹੁੰਦੇ ਸੀ, ਉਹਨਾਂ ਨੂੰ ਗੇਮ ਤੇ ਆ ਜਾਂਦੀ, ਸੈਂਟਰ ਨਹੀਂ ਦਿੰਦਾ, ਸੈਂਟਰ ਵਾਲੇ ਆਖਦੇ ਪੰਜਾਬ ਨਹੀਂ ਕੁਛ ਦਿੰਦਾ, ਅਸੀਂ ਤਬਾਹੀ ਇਸ ਤਰ੍ਹਾਂ ਹੁੰਦੇ, ਉਹੀ ਲਈ ਇਹਨਾਂ ਨੇ ਫੜ ਲਈ। ਹੁਣ ਉਹ ਜਿਹੜਾ ਹੈਗਾ ਵੀ ਮੁਆਵਜ਼ਾ ਦੇਤਾ, ਫਿਰ ਮਾਨਯੋਗ ਸੁਪਰੀਮ ਕੋਰਟ ਦਾ ਪਿਛਲੀ ਵਾਰ ਦਾ ਆਰਡਰ ਹੈ ਵੀ ਕਿਸਾਨਾਂ ਦੇ ਉੱਤੇ ਕੁਹਾੜਾ ਚਲਾਉਣਾ ਬੰਦ ਕਰੋ, ਕਿਸਾਨਾਂ ਨੂੰ ਉਹਦੀ ਫਸਲ ਤੇ ਸੌ ਰੁਪਈਆ ਕੁਇੰਟਲ ਦਾ ਜਿਹੜਾ ਹੈਗਾ ਮੁਆਵਜ਼ਾ ਦਿਓ। ਦੇਤਾ ਉਹ? ਕਿਸੇ ਨੂੰ ਨਹੀਂ ਦਿੱਤਾ। ਹੁਣ ਜਿਹੜੀਆਂ ਇਹ ਗੱਲ ਕਰਦੇ ਆ ਮਸ਼ੀਨਾਂ ਦੀ, ਮਸ਼ੀਨਾਂ ਸਾਡੇ ਕਿਸਾਨਾਂ ਨੇ ਕੁਝ ਨੇ ਵਿਚਾਰਿਆਂ ਨੇ ਫਾਹਾ ਲਿਆ ਹੈ, ਜਦੋਂ ਇਹਨਾਂ ਨੇ ਸਤਾਏ ਇਸ ਤਰ੍ਹਾਂ, ਜਿਵੇਂ ਹੁਣ ਪਰਚੇ ਕਰਤੇ, ਲੋਕਾਂ ਨੂੰ ਤੰਗ ਕੀਤਾ, ਕੁਝ ਕਿਸਾਨ ਇਸ ਪਾਸੇ ਤੁਰੇ ਆ। ਪਰ ਅਸੀਂ ਇਹ ਗੱਲ ਪੁੱਛਦੇ ਆਂ, ਤੁਸੀਂ ਸਾਲ ਦੇ ਵਿੱਚ ਦੋ ਦੋ ਤਿੰਨ ਤਿੰਨ ਕਿਸਾਨ ਮੇਲੇ ਲਾਉਨੇ ਆ, ਅਸੀਂ ਸਰਕਾਰ ਨਾਲ ਟੇਬਲਾਂ ਤੇ ਡਿਬੇਟ ਕਰਦੇ, ਜਦੋਂ ਕਹਿੰਦੇ ਆ ਵੀ ਕਿਸਾਨ ਮਰ ਰਿਹਾ ਹੈ, ਸੁਸਾਈਡ ਕਰ ਰਿਹਾ ਹੈ, ਕਰਜ਼ਈ ਹੈ, ਕਿਸਾਨ ਦੀ ਬਾਂਹ ਫੜੋ, ਨੂੰ ਬਣਦਾ ਭਾਅ ਦਿਓ ਫਸਲਾਂ ਦਾ। ਤੁਸੀਂ ਕਹਿੰਦੇ ਹੋ ਨਹੀਂ ਕਿਸਾਨ ਇਹ ਨਹੀਂ ਚੀਜ਼ ਹੈਗਾ, ਭਾਅ ਦੀ ਗੱਲ ਨਹੀਂ, ਕਿਸਾਨ ਖਰਚਾ ਵੱਧ ਕਰਦਾ। ਹੁਣ ਆਹ ਜਿਹੜੀ ਚੀਜ਼ ਹੈ, ਆਹ ਮਸ਼ੀਨ ਦਸ ਲੱਖ ਦਾ ਟਰੈਕਟਰ ਹੈ, ਤਿੰਨ ਲੱਖ ਦਾ ਔਜ਼ਾਰ ਹੈ ਮਗਰ, ਤੇ ਉਹਦੀ ਮੈਨੂੰ ਪਤਾ ਵੀ ਦਸ ਲੀਟਰ ਜਾਂ ਘੰਟੇ ਦਾ ਕਹਿ ਦਈਏ, ਇਦੋਂ ਵੀ ਵੱਧ ਐਵਰੇਜ ਹੋਊਗੀ। ਤੇ ਉਹ ਹੁਣ ਤੁਸੀਂ ਖਰਚਾ ਸਾਡਾ ਘਟਾ ਰਹੇ ਹੋ ਕਿ ਵਧਾ ਰਹੇ ਹੋ?
ਫਿਰ ਮਸ਼ੀਨਰੀ ਲੈ ਲਓ ਬਾਜ਼ਾਰ ਚੋਂ, ਜਿਹਨੇ ਉਹਨਾਂ ਨੇ ਲਈਆਂ ਉਹਨਾਂ ਨਾਲ ਵੀ ਧੋਖਾ ਹੋਇਆ। ਮੁਆ ਜਿਹੜੀ ਸਬਸਿਡੀ ਆ ਉਹ ਕਿਹਨੇ ਦਿੰਦੀ ਆ? ਫਰਮ ਨੂੰ ਦੇਣੀ ਹੈ। ਆਥੋਰਾਈਜ਼ ਕੀਤੀਆਂ ਹੋਈਆਂ ਫਰਮ ਹੈ, ਇਹਨਾਂ ਤੋਂ ਹੀ ਲੈਣਾ, ਹੋਰ ਨਹੀਂ ਤੁਸੀਂ ਕਿਸੇ ਤੋਂ ਲੈਣਾ। ਉਹ ਜਿਹੜੀਆਂ ਫਰਮਾਂ ਆਥੋਰਾਈਜ਼ ਕੀਤੀਆਂ ਹੋਈਆਂ, ਉਹ ਜੇ ਤਾਂ ਡੇਢ ਲੱਖ ਦੀ ਮਸ਼ੀਨਰੀ ਹੈ, ਪਹਿਲਾਂ ਹੀ ਜੱਟ ਨੂੰ ਦੋ ਦੀ ਲਾ ਦਿੰਦੇ ਆ, ਜੋ ਦੋ ਦੀ ਢਾਈ ਦੀ ਲਾ ਦਿੰਦੇ, ਉਹ ਵੱਢੀ ਜਾਂਦੇ ਆ। ਸਬਸਿਡੀ ਵੀ ਉਹਨਾਂ ਨੂੰ। ਕੀ ਗੱਲ ਵੀ ਜੱਟਾਂ ਤੇ ਤੁਹਾਨੂੰ ਕੋਈ ਵਿਸ਼ਵਾਸ ਨਹੀਂ? ਤੁਸੀਂ ਸਿੱਧਾ ਜੱਟ ਦੇ ਖਾਤੇ 'ਚ ਕਿਉਂ ਨਹੀਂ ਪਾਉਂਦੇ? ਤੁਹਾਨੂੰ ਸੁਪਰੀਮ ਕੋਰਟ ਨੇ ਕਿਹਾ ਇੱਕ ਸੌ ਰੁਪਿਆ ਜਿਹੜਾ ਮੁਆਵਜ਼ਾ ਕਿਸਾਨ ਨੂੰ ਇੱਕ ਕੁਇੰਟਲ ਦਾ ਦਿਓ, ਖਾਤੇ 'ਚ ਪਾਓ, ਉਹ ਪਾਓ। ਫਿਰ ਜੇ ਕਿਸਾਨ ਅੱਗ ਲਾਉਣ ਲੱਗੇ, ਫਿਰ ਸਾਨੂੰ ਕਿਉਂ ਵੀ ਤੁਹਾਡੇ ਕਿਸਾਨ ਅੱਗ ਲਾਉਂਦੇ ਆ। ਹਾਲੇ ਤੁਸੀਂ ਕਿਸਾਨ ਨੂੰ ਦਿੱਤਾ ਕੀ ਹੈ?
ਇੱਕ ਸਾਨੂੰ ਇਹ ਦੱਸੋ, ਜਿਹੜੇ ਅਫਸਰ ਖੇਤਾਂ ਦੇ ਵਿੱਚ ਜਾਂਦੇ ਆ, ਉਹ ਵੀ ਸਾਡੇ ਜ਼ਿਮੀਂਦਾਰਾਂ ਦੇ ਧੀ ਪੁੱਤ ਹੈ। ਜਦੋਂ ਉੱਥੇ ਅਫਸਰਾਂ ਖੇਤ ਦੇ ਵਿੱਚ ਗਏ ਆ ਤੇ ਕਿਸਾਨਾਂ ਨੇ ਉਹਨਾਂ ਨੂੰ ਅੱਗ ਲਾਉਣ ਲਈ ਮਜਬੂਰ ਕੀਤਾ, ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਵੀ ਪਰਚਾ ਦੇਣ ਦਾ ਸਾਡਾ ਕੋਈ ਸ਼ੌਂਕ ਨਹੀਂ ਸੀ, ਅਫਸਰਾਂ ਨੂੰ ਅੱਗ ਕਿਉਂ ਲਵਾਈ ਗਈ ਫੜ ਕੇ ਉਹਨਾਂ ਤੋਂ? ਕਿਸਾਨਾਂ ਨੇ ਆਪ ਕਿਉਂ ਨਾ ਅੱਗ ਲਾਈ?
ਇਸ ਗੱਲ ਨੂੰ ਅਸੀਂ ਵੀ ਸਮਝਦੇ ਹਾਂ। ਕੁਝ ਸਾਡੇ ਜਿਹੜੇ ਕ- ਅਣਜਾਣ ਹੈ ਕਿਸਾਨ ਜਾਂ ਕਹਿ ਲਓ ਵੀ ਅਨਪੜ੍ਹ ਹੈ, ਉਹਨਾਂ ਨੂੰ ਇਸ ਬਾਰੇ ਬਹੁਤੀ ਜਾਣਕਾਰੀ ਨਹੀਂ ਹੈਗੀ। ਪਰ ਇਹਦੇ ਪਿੱਛੇ ਕੀ ਹੈ? ਇਹਦੇ ਪਿੱਛੇ ਇਹ ਹੈ ਵੀ ਜਿਹੜੀ ਸਰਕਾਰ ਹੈ, ਸਰਕਾਰ ਜਿਹੜਾ ਪਰਾਲੀ ਦਾ ਉਹ ਪ੍ਰਬੰਧ ਕਿਉਂ ਨਹੀਂ ਕਰਦੀਗੀ? ਸਰਕਾਰ ਇਹ ਜਿਹੜੀ ਇਹ ਨੌਬਤ ਆਈ ਹੈ, ਕਿਉਂ ਆਈ ਹੈ? ਇਹ ਤਾਂ ਹੀ ਆਈ ਹੈ ਨਾ, ਸਰਕਾਰ ਨੇ ਪਰਾਲੀ ਦਾ ਪ੍ਰਬੰਧ ਨਹੀਂ ਕੀਤਾ। ਬੇਲਰ ਦੇ ਤੇ ਬੇਲਰ ਵਾਲਾ ਖੇਤ ਦੇ ਵਿੱਚ ਜਾਂਦਾ ਹੈ, ਉਹ ਪਰਾਲੀ ਨੂੰ ਕੱਟ ਆਉਂਦਾ, ਫਿਰ ਉਹ ਸੱਤ ਅੱਠ ਦਿਨ ਸੁਕਾਉਂਦਾ ਹੈ। ਜੇ ਉਹ ਗੱਠ ਬੰਨ੍ਹ ਕੇ ਅ, ਲੈ ਕੇ ਜਾਂਦਾ ਫੈਕਟਰੀ ਦੇ ਵਿੱਚ, ਤਾਂ ਫੈਕਟਰੀ ਵਾਲਾ ਵੀ ਜਿਵੇਂ ਆਪਾਂ ਝੋਨੇ ਦਾ ਮੋਚਰ ਕੱਢਦੇ ਹਾਂ, ਉਹ ਪਰਾਲੀ ਦਾ ਮੋਚਰ ਕੱਢਦਾ ਹੈ। ਜੇ ਪਰਾਲੀ ਦਾ ਮੋਚਰ ਵੀਹ ਅ, ਤੋਂ ਘੱਟ ਵੱਧ ਆਉਂਦਾ ਹੈ, ਤਾਂ ਉਹ ਪਰਾਲੀ ਲਵਾਉਂਦਾ ਨਹੀਂ, ਵਾਪਸ ਟਰਾਲੀਆਂ ਮੋੜ ਦਿੰਦਾ ਹੈ। ਇਹ ਵੀ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ। ਅ, ਹੁਣ ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ ਵੀ ਜਿਹੜਾ ਅ, ਮਹੀਨਾ ਚੱਲ ਰਿਹਾ ਹੈ, ਉਹ ਠੰਡ ਦਾ ਮੌਸਮ ਹੈ। ਹੁਣ ਠੰਡ ਦੇ ਮੌਸਮ ਦੇ ਵਿੱਚ ਜਿਹੜਾ ਪਰਾਲੀ ਦਾ ਮੋਚਰ ਹੈ ਜਿਹੜਾ ਜਾਂ ਝੋਨੇ ਦਾ ਮੋਚਰ ਆ, ਉਹ ਨਹੀਂ ਘਟਦਾ ਗਾ। ਇਹਦੀ ਇਹਦੇ ਪਿੱਛੇ ਵੀ ਸਰਕਾਰ ਦਾ ਬਹੁਤ ਵੱਡਾ ਹੱਥ ਹੈ, ਕਿਉਂਕਿ ਸਰਕਾਰਾਂ ਸਾਨੂੰ ਜਿਹੜਾ ਝੋਨੇ ਦਾ ਅ, ਲਾਉਣ ਦਾ ਜਿਹੜਾ ਸਮਾਂ ਹੈ, ਉਹ ਬਹੁਤ ਪਿੱਛੇ ਲੇਟ ਕਰ ਦਿੰਦੀਆਂ। ਲੇਟ ਹੋਣੇ ਕਰਕੇ ਜਿਹੜੀ ਪਰਾਲੀ ਉਹ ਸੁੱਕਦੀ ਨਹੀਂ ਗੀ, ਉਹਦੇ ਨਾਲ ਫਿਰ ਪਰਾਲੀ ਦਾ ਮੋਚਰ ਵੀ ਹੈ ਜਿਹੜਾ ਉਹ ਘਟਦਾ ਨਹੀਂਗਾ। ਤੇ ਨਾ ਤਾਂ ਸਰਕਾਰ ਕੋਈ ਮਤਲਬ ਉਹਨਾਂ ਬੇਲਰਾਂ ਦਾ ਪ੍ਰਬੰਧ ਕਰ ਸਕੀ ਹੈ, ਕਿਉਂਕਿ ਇੱਕ ਦੋ ਬੇਲਰ ਪਿੰਡਾਂ ਦੇ ਵਿੱਚ ਆਏ ਹੈ ਤੇ ਉਹ ਸਾਰੇ ਪਿੰਡ ਦਾ ਜਿਹੜਾ ਹੈਗਾ ਉਹ ਗੱਠਾਂ ਨਹੀਂ ਬੰਨ੍ਹ ਸਕਦੇਗੇ। ਇਸ ਕਰਕੇ ਜਿਹੜੀ ਇਹ ਨੌਬਤ ਅ, ਜਿਹੜੇ ਕਿਸਾਨਾਂ ਦੀ ਇਹਨਾਂ ਦੇ ਨਾਲ ਟਕਰਾਅ ਵਾਲੀ ਸਥਿਤੀ ਆਈ ਹੈ ਮੁਲਾਜ਼ਮਾਂ ਦੇ ਨਾਲ, ਉਹ ਹੋਇਆ ਮਾੜਾ ਹੈ, ਅਸੀਂ ਸਮਝਦੇ ਹਾਂ ਉਸ ਗੱਲ ਨੂੰ, ਪਰ ਉਹਦੇ ਵਿੱਚ ਕਿਸੇ ਨਾ ਕਿਸੇ ਜਗ੍ਹਾ ਤੇ ਸਰਕਾਰ ਵੀ ਜ਼ਿੰਮੇਵਾਰ ਹੈ।
ਤੁਸੀਂ ਇਹ ਗੱਲ ਨੂੰ ਮੰਨਦੇ ਹੋ ਵੀ ਜਿਹੜੇ ਕਿਸਾਨ ਜਥੇਬੰਦੀਆਂ, ਸਾਰੀਆਂ ਕਿਸਾਨ ਜਥੇਬੰਦੀਆਂ ਦਾ ਏਕਾ ਨਹੀਂ, ਕਈ ਅੱਗ ਲਾਉਣ ਚ ਹੈ, ਕਈ ਅੱਗ ਨਹੀਂ ਲਾਉਣ ਚ, ਕਹਿੰਦੇ ਅਸੀਂ ਨਹੀਂ ਅੱਗ ਲਾਉਣੀ ਪਸੰਦ ਕਰਦੇ?
ਇਹ ਦੇਖੋ ਜੀ, ਇਹਦੇ 'ਚ ਕੋਈ ਸਿਆਸੀ ਰੋਟੀਆਂ ਸੇਕਣ ਵਾਲੀ ਗੱਲ ਆ ਜਾਂਦੀ ਹੈ। ਜਿਹੜੀ ਜਥੇਬੰਦੀ ਗਰਾਊਂਡ ਦੇ ਵਿੱਚ ਕੰਮ ਕਰਦੀ ਆ, ਉਹਨੂੰ ਪਤਾ ਹੈ ਵੀ ਕਿਸਾਨਾਂ ਦੀ ਮੁਸ਼ਕਲ ਕੀ ਹੈ। ਹੁਣ ਤੁਸੀਂ ਦੇਖ ਲਓ ਵੀ ਕੋਈ ਵੀ ਕਿਸਾਨ ਇੰਨਾ ਸਮਰੱਥ ਨਹੀਂ ਹੈਗਾ ਵੀ ਹਰੇਕ ਬੰਦਾ ਦਸ ਲੱਖ ਦਾ ਟਰੈਕਟਰ ਲੈ ਕੇ ਤੇ ਮਗਰ ਪੰਜ ਚਾਰ ਲੱਖ ਦਾ ਕੋਈ ਸੁਪਰ ਸੀਡਰ ਵਗੈਰਾ ਜਾਂ ਕੁਝ ਹੋਰ ਲੈ ਕੇ ਤੇ ਉਹ ਆਪਣੀ ਕਣਕ ਬੀਜ ਸਕੇ, ਠੀਕ ਹੈ। ਉਹ ਸਾਤੋਂ ਨਹੀਂ ਹੋ ਰਿਹਾ। ਬਾਕੀ ਜਿੱਥੋਂ ਤੱਕ ਆ ਗਈ ਬੇਲਰਾਂ ਦੀ ਗੱਲ, ਗੱਠਾਂ ਬੰਨ੍ਹਣ ਵਾਲੀ, ਗੱਠਾਂ ਬੰਨ੍ਹਣ ਵਾਲੇ ਬੇਲਰ ਪਹਿਲੀ ਗੱਲ ਤਾਂ ਉਹ ਹਫਤਾ ਹਫਤਾ ਆਉਂਦੇ ਹੀ ਨਹੀਂ।
ਤੇ ਗੱਠਾਂ ਬੰਨ੍ਹ ਜਾਂਦੇ ਆ, ਗੱਠਾਂ ਵਾਹਣ ਦੇ ਵਿੱਚ ਪਈਆਂ ਰਹਿੰਦੀਆਂ ਤੇ ਸਾਡੀ ਰੌਣੀ ਕਰੀ ਨੂੰ ਕਾਫੀ ਟਾਈਮ ਹੋ ਗਿਆ। ਝੋਨੇ ਖੜੇ ਦੇ ਵਿੱਚ ਰੌਣੀ ਕੀਤੀ ਹੋਈ ਹੈ, ਧੁੱਪ ਸਿੱਧੀ ਪੈ ਰਹੀ ਹੈ, ਉੱਤੋਂ ਸਮਾਂ ਲੰਘ ਰਿਹਾ, ਬੱਤਰ ਸਾਡੀ ਸੁੱਕ ਰਹੀ ਹੈ, ਉਹਦੇ ਵਿੱਚ ਕਣਕ ਉੱਗਣ ਦੇ ਵਿੱਚ ਦਿੱਕਤ ਆਉਂਦੀ ਹੈ। ਇਹ ਕੋਈ ਸਰਕਾਰ ਨਹੀਂ ਸਮਝਦੀ। ਉੱਤੋਂ ਪ੍ਰਸ਼ਾਸਨ ਨੂੰ ਭੇਜ ਕੇ ਕਿਸਾਨਾਂ ਦੇ ਨਾਲ ਵਾਅਦੇ ਕਰਕੇ ਮੁੱਕਰਦੇ ਆਪ ਹੈ, ਭੇਜਦੇ ਪ੍ਰਸ਼ਾਸਨ ਨੂੰ ਹੈ। ਉਹਨਾਂ ਪ੍ਰਸ਼ਾਸਨ ਦੇ ਨਾਲ ਫਿਰ ਕਿਸਾਨਾਂ ਦਾ ਡਿਸਪਿਊਟ ਹੋਣਾ ਲਾਜ਼ਮੀ ਹੈ। ਜੇ ਐਡਾ ਹੀ ਮੁੱਖ ਮੰਤਰੀ ਨੂੰ ਸ਼ੌਂਕ ਹੈ ਵੀ ਪ੍ਰਸ਼ਾ ਲੋਕਾਂ ਦੇ ਉੱਤੇ ਪਰਚੇ ਕਰਨੇ ਆ ਜਾਂ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨੀਆਂ, ਉਹ ਆਪ ਆ ਕੇ ਸਮਝਾਉਣ ਉਹਨਾਂ ਲੋਕਾਂ ਨੂੰ, ਸਾਡੇ ਨਾਲ ਬੈਠ ਕੇ ਡਿਬੇਟ ਕਰਨ। ਜਿਹੜੀਆਂ ਧਿਰਾਂ ਇੱਥੇ ਹਾਰ ਚੁੱਕੀਆਂ ਨੇ, ਉਹਨਾਂ ਨੇ ਬੁਲਾਇਆ, ਕੁਰਸੀਆਂ ਖਾਲੀ ਦਿਖਾਈਆਂ, ਬੜਾ ਕੁਛ ਕੀਤਾ ਵੀ ਇਹ ਆਏ ਨਹੀਂ, ਕੁਰਸੀਆਂ ਖਾਲੀ ਪਈਆਂ, ਕੁਰਸੀਆਂ ਨੂੰ ਮਿਹਣੇ ਮਾਰੇ। ਉਹਨਾਂ ਨੂੰ ਮਿਹਣੇ ਮਾਰਨ ਦਾ ਕੀ ਮਸਲਾ? ਜਿਨ੍ਹਾਂ ਨੂੰ ਸੱਦਿਆ ਉਹ ਆਏ ਨਹੀਂ, ਚਲੋ ਠੀਕ ਹੈ, ਨਹੀਂ ਆਏ ਤਾਂ ਉਹਨਾਂ ਦੀ ਸਮਝਦਾਰੀ ਆ, ਪਰ ਜਿਹੜੇ ਜਿਨ੍ਹਾਂ ਨੂੰ ਲੋਕਾਂ ਨੇ ਹਰਾਤਾ, ਲੋਕਾਂ ਨੂੰ ਭਲੀ ਭਾਂਤੀ ਉਹਨਾਂ ਬਾਰੇ ਪੁਰਾਣਿਆਂ ਬਾਰੇ ਪਤਾ ਸੀ, ਉਹਨਾਂ ਨੂੰ ਹਰਾਤਾ। ਜੇ ਡਿਬੇਟ ਕਰਨੀ ਆ ਤਾਂ ਲੋਕਾਂ ਨਾਲ ਕਰਨ, ਕਿਸਾਨਾਂ ਨਾਲ ਕਰਨ, ਸੱਦਣ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ, ਸਰਦਾਰ ਕਾਕਾ ਸਿੰਘ ਕੋਟੜਾ ਜੀ ਨੂੰ, ਤੇ ਉਹਨਾਂ ਨਾਲ ਕਰਨ ਡਿਬੇਟ। ਉਹਨਾਂ ਦਾ ਸਾਹਮਣਾ ਕਰਨ ਦੀ ਮੁੱਖ ਮੰਤਰੀ ਦੇ ਵਿੱਚ ਹਿੰਮਤ ਨਹੀਂ ਤੇ ਨਾਲ ਹੀ ਡਰਾਮੇਬਾਜ਼ਾਂ ਨੂੰ ਸੱਦ ਕੇ ਜੁਮਲੇ ਕਰ ਰਹੇ ਆ ਤੇ ਦੇਣ ਨੂੰ ਇਹਨਾਂ ਕੋਲੇ ਕੱਖ ਨਹੀਂ।
ਜੇਕਰ ਹੁਣ ਤੁਹਾਡਾ ਹੱਲ ਨਹੀਂ ਹੁੰਦਾ, ਕਿਸਾਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਕੀ ਧਰਨਾ ਕਿਸਾਨ ਜਥੇਬੰਦੀ ਵੱਲੋਂ ਐਂ ਲੱਗਾ ਰਹੂਗਾ ਜਾਂ ਚੱਕ ਲਿਆ ਜਾਊ?
ਨਹੀਂ ਜੀ, ਜਿੰਨਾ ਚਿਰ ਸਾਡਾ ਮਸਲੇ ਦਾ ਹੱਲ ਨਹੀਂ ਹੁੰਦਾਗਾ ਉਨਾ ਚਿਰ ਸਾਡਾ ਧਰਨਾ ਐਂ ਚੱਲੂਗਾ, ਤੇ ਜੇ ਇਹਨਾਂ ਨੇ ਬਾਹਲਾ ਧੱਕਾ ਕਰਿਆ ਤਾਂ ਸਾਰਾ ਪੰਜਾਬ ਵੀ ਜਾਮ ਹੋ ਸਕਦਾ ਹੈ। ਪਰ ਅਸੀਂ ਜੋ ਅਸੀਂ ਧਰਨਾ ਦੇ ਰਹੇ ਹਾਂ, ਅਸੀਂ ਸ਼ਾਂਤਮਈ ਧਰਨਾ ਦੇ ਰਹੇ ਹਾਂ ਕਾਨੂੰਨ ਦੇ ਮੁਤਾਬਕ। ਜੇ ਇਸ ਪੁਲਿਸ ਸਾਨੂੰ ਗ੍ਰਿਫਤਾਰ ਕਰਨਾ ਚਾਹੂਗੀ ਤਾਂ ਅਸੀਂ ਗ੍ਰਿਫਤਾਰ ਹੋਣ ਨੂੰ ਤਿਆਰ ਹਾਂ। ਅਸੀਂ ਕੋਈ ਗੈਰ ਕਾਨੂੰਨੀ ਇਰਾਦੇ ਨਾਲ ਧਰਨਾ ਨਹੀਂ ਲਾ ਰਹੇ। ਸਾਨੂੰ ਆਰਟੀਕਲ ਉੱਨੀ ਦਾ ਸੈਸ਼ਨ ਨੰਬਰ ਇੱਕ ਧਰਨਾ ਪ੍ਰਦਰਸ਼ਨ ਲਈ ਹੱਕ ਦਿੰਦਾ ਤੇ ਜੇ ਸਾਨੂੰ ਹੱਕ ਦਿੰਦਾ ਤਾਂ ਅਸੀਂ ਉਸੇ ਹੱਕ ਦੇ ਤਹਿਤ ਹੀ ਇੱਥੇ ਸਰਕਾਰ ਤੱਕ ਗੱਲ ਪਹੁੰਚਾਉਣ ਲਈ ਬੈਠੇ ਹਾਂ। ਤੇ ਅਸੀਂ ਤੁਹਾਡੇ ਵਰਗੇ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਤੁਸੀਂ ਸਾਡੀ ਗੱਲ ਸਰਕਾਰ ਤੱਕ ਪਹੁੰਚਾਉਂਦੇ ਆ। ਤੇ ਜਿਹੜਾ ਗੋਦੀ ਮੀਡੀਆ ਇਹ ਤਾਂ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ, ਇਹਨਾਂ ਨੇ ਗੱਲ ਤਾਂ ਕੀ ਪਹੁੰਚਾਉਣੀ ਹੈ ਸਾਡੀ। ਇਹ ਗੋਦੀ ਮੀਡੀਆ ਜਿਹੜਾ ਇਹ ਸਾਡੇ ਤੇ ਤਵੇ ਲਾਉਣ ਤੇ ਰਹਿੰਦਾ, ਪਰ ਇਹਨਾਂ ਨੂੰ ਦੱਸਣਾ ਚਾਹੁੰਦੇ ਆ, ਜੇ ਇੱਕ ਫੈਕਟਰੀ ਧੂਆਂ ਉਹੀ ਗੱਠ ਉੱਥੇ ਜਾਂਦੀ ਆ, ਉਹ ਕਰਦੀ ਹੈ ਤੇ ਉਹ ਤਾਂ ਪ੍ਰਦੂਸ਼ਣ ਨਹੀਂ ਗਾ, ਤੇ ਜਿਹੜਾ ਜ਼ਿਮੀਂਦਾਰ ਅੱਗ ਲਾ ਰਿਹਾ ਉਹ ਪ੍ਰਦੂਸ਼ਣ ਹੈ। ਇਹਨਾਂ ਨੂੰ ਦੱਸ ਦਿੰਨੇ ਆ ਸਰਕਾਰ ਨੂੰ, ਨਾ ਤਾਂ ਅਸੀਂ ਪਹਿਲਾਂ ਵਾਲੀਆਂ ਸਰਕਾਰਾਂ ਤੋਂ ਡਰੇ ਸੀ, ਨਾ ਅਸੀਂ ਅੱਜ ਵਾਲੀਆਂ ਤੋਂ ਡਰਾਂਗੇ, ਨਾ ਅਸੀਂ ਜੇਲ੍ਹਾਂ ਤੋਂ ਅੱਜ ਡਰਦੇ ਆਂ, ਨਾ ਅਸੀਂ ਕੱਲ੍ਹ। ਸਾਡੇ ਬਾਬੇ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਨੌ ਪਾਤਸ਼ਾਹੀਆਂ ਜੇਲ੍ਹ ਚ ਰਹੀਆਂ, ਹੱਕ ਸੱਚ ਪਿੱਛੇ ਸਾਨੂੰ ਲੜਨਾ ਸਿਖਾਇਆ, ਲੜਦੇ ਰਹਾਂਗੇ। ਤੇ ਔਰ ਐਸੀ ਗੈਰ ਕਾਨੂੰਨੀ ਕੰਮ ਕੋਈ ਵੀ ਸਾਡੀ ਬੰਦਾ ਨਹੀਂ ਕਰੂਗਾ। ਤੇ ਜੇ ਸਾਡੇ ਨਾਲ ਇਸੇ ਤਰ੍ਹਾਂ ਧੱਕਾ ਹੋਇਆ ਤਾਂ ਐਸੀ ਇਹ ਸਾਰੇ ਪੰਜਾਬ ਦਾ ਅਸੀਂ ਜਾਮ ਵੀ ਕਰ ਸਕਦੇ ਹਾਂ। ਜੇ ਸਾਡੇ ਲਈ ਗ੍ਰਿਫਤਾਰੀਆਂ ਇਹਨਾਂ ਕਰਨ ਲਈ ਇਹ ਤਿਆਰ ਹੋਏ ਤਾਂ ਅਸੀਂ ਗ੍ਰਿਫਤਾਰੀਆਂ ਦੇਣ ਲਈ ਸ਼ਾਂਤਮਈ ਤਿਆਰ ਹਾਂ। ਸਾਡੇ ਨਾਲ ਜੇ ਇਹਨਾਂ ਨੇ ਧੱਕਾ ਕਰਿਆ ਜਾਂ ਕੋਈ ਕਿਸੇ ਦਾ ਸੱਟ ਵੱਜੀ ਜਾਂ ਨੁਕਸਾਨ ਹੋ ਗਿਆ ਉਹਦੀ, ਜਾਂ ਕੋਈ ਹੋਰ ਕੋਈ ਕੰਮ ਹੋ ਗਿਆ, ਇਹਦੀ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ, ਨਾ ਕਿ ਸਾਡਾ ਇਹ ਜੋ ਸ਼ਾਂਤਮਈ ਧਰਨਾ ਦੇ ਰਹੇ ਆ ਕਿਸਾਨ ਜ਼ਿੰਮੇਵਾਰ ਹੋਣਗੇ। ਇਹਦੀ ਜ਼ਿੰਮੇਵਾਰ ਭਗਵੰਤ ਮਾਨ ਸਰਕਾਰ ਹੋਊਗੀ। ਜਿਹੜਾ ਭਗਵੰਤ ਮਾਨ ਕਹਿੰਦਾ ਸੀਗਾ ਮੈਂ ਮੱਛਰਦਾਨੀ ਲਾ ਕੇ ਸੌਂਦਾ ਇੰਜਨ ਮੂਹਰੇ ਤੇ ਮੈਨੂੰ ਪਤਾ ਜ਼ਿਮੀਂਦਾਰ ਦਾ ਦੁੱਖ ਕੀ ਹੁੰਦਾ। ਅੱਜ ਭਗਵੰਤ ਮਾਨ ਸਾਹਿਬ ਨੂੰ ਕਹਿ ਰਹੇ ਹੈ ਅਸੀਂ, ਅੱਜ ਤੂੰ ਸਾਡਾ ਦੁੱਖ ਭੁੱਲ ਗਿਆ। ਸਾਡਾ ਐਸੀ ਇਹੋ ਜਿਹੇ ਹੈ, ਜਦੋਂ ਅਸੀਂ ਪਾਣੀ ਝੋਨੇ ਦਾ ਲਾ ਲਾ ਕੇ, ਰਾਤ ਨੂੰ ਅਸੀਂ ਪਾਣੀ ਦੀਆਂ ਬਾਰੀਆਂ ਲਾ ਲਾ ਕੇ, ਸਾਡਾ ਇਹ ਨਹੀਂ ਪਤਾ ਕਿਹੜੇ ਵੇਲੇ ਤਿਲਕ ਕੇ ਬੁੜੇ ਬੰਦਾ, ਬਜ਼ੁਰਗ ਬੰਦਾ ਵੀ ਸਾਡਾ ਅੱਸੀ ਅੱਸੀ ਸਾਲ ਦਾ ਪਾਣੀ ਲਾਉਂਦਾ ਫਿਰਦਾ ਤੇ ਕਿਹੜੇ ਵੇਲੇ ਉੱਥੋਂ ਤਿਲਕ ਕੇ ਲੱਤ ਟੁੱਟ ਜੇ ਤੇ ਕੋਈ ਨੁਕਸਾਨ ਹੋ ਜੇ। ਸਾਨੂੰ ਪਹਿਲੀ ਗੱਲ ਤਾਂ ਕੋਈ ਜੇ ਇਸ ਤਰ੍ਹਾਂ ਦਾ ਨੁਕਸਾਨ ਹੁੰਦਾ ਸਾਡਾ ਜ਼ਿਮੀਂਦਾਰ ਕੰਮ ਕਰਦੇ ਤੇ ਵੀ, ਉਹਦੇ ਤੇ ਵੀ ਸਰਕਾਰ ਸਾਨੂੰ ਕੋਈ ਸਹੂਲਤ ਨਹੀਂ ਦਿੰਦੀ। ਸਰਕਾਰ ਦਾ ਹੱਕ ਹੈ ਕਿ ਜੋ ਸਾਨੂੰ ਸਹੂਲਤਾਂ ਦੇਵੇ ਕਿ ਜੇ ਕੋਈ ਖੇਤੀਬਾੜੀ ਦਾ ਕੰਮ ਕਰਦਾ ਤਾਂ ਉਹਦਾ ਕੋਈ ਨੁਕਸਾਨ ਹੁੰਦਾ ਤਾਂ ਸਰਕਾਰ ਸਾਡਾ ਉਹ ਵੀ ਜਿਹੜਾ ਨੁਕਸਾਨ ਹੈ ਉਹ ਸਾਡਾ ਪੂਰਾ ਕਰੇ। ਔਰ ਜੋ ਵੀ ਅਸੀਂ ਜੇ ਗ੍ਰਿਫਤਾਰੀ ਕਰਨੀ ਸਰਕਾਰ ਚਾਹੂਗੀ ਤਾਂ ਅਸੀਂ ਗ੍ਰਿਫਤਾਰੀਆਂ ਦੇਣ ਲਈ ਤਿਆਰ ਹਾਂ। ਅਸੀਂ ਸ਼ਾਂਤਮਈ ਧਰਨਾ ਸਾਡਾ ਚੱਲਦਾ ਔਰ ਚੱਲਦਾ ਰਹੇਗਾ।
ਕਿਸਾਨ ਕਹਿ ਰਹੇ ਆ ਜਿਹੜੀ ਕਿਸਾਨ ਦੀ ਗੱਠ ਹੁੰਦੀ ਆ, ਪਰਾਲੀ ਹੁੰਦੀ ਆ, ਕਿਸਾਨ ਦੇ ਖੇਤ ਵਿੱਚ ਉਹ ਪ੍ਰਦੂਸ਼ਣ ਕਰਦੀ ਆ ਤੇ ਜਦੋਂ ਉਹੀ ਗੱਠ ਬਣ ਕੇ ਫੈਕਟਰੀ ਦੇ ਵਿੱਚ ਜਾ ਵੜਦੀ ਆ ਤੇ ਉੱਥੇ ਕਿਹੜਾ ਉਹ ਆਕਸੀਜਨ ਪੈਦਾ ਕਰਦੀ ਹੈ। ਇਹ ਤਾਂ ਹੁਣ ਸਰਕਾਰ ਨੂੰ ਵੇਖਣਾ ਚਾਹੀਦਾ ਹੈ ਵੀ ਜਿਹੜੀ ਉਹੀ ਗੱਠ ਕਿਸਾਨ ਦੇ ਖੇਤ ਦੇ ਵਿੱਚ ਇੱਕ ਸਿਰਫ ਦਸ ਦਿਨ ਲਈ ਧੂਆਂ ਹੁੰਦਾ, ਉਹੀ ਗੱਠ ਬਣ ਕੇ ਜਦੋਂ ਫੈਕਟਰੀਆਂ 'ਚ ਜਾ ਵੜਦੀ ਹੈ, ਜਾਣੀ ਕਿ ਛੇ ਛੇ ਮਹੀਨੇ, ਸਾਲ ਸਾਲ ਜਾਣੀ ਕਿ ਫੈਕਟਰੀਆਂ ਦੇ ਵਿੱਚ ਪੋਲੂਸ਼ਨ ਹੁੰਦਾ। ਇਹ ਕਿਸਾਨ ਅੱਜ ਤੱਕ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਇਹ ਥਾਣੇ ਨਹੀਂ ਵਾਲੇ ਦੇ ਬੈਠੇ, ਜਿੰਨਾ ਚੱਕੇ ਕਹਿੰਦੇ ਸਾਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਤੱਕ ਜਥੇਬੰਦੀ ਡਟੀ ਰਹੂਗੀ। ਤੁਸੀਂ ਦੇਖ ਰਹੇ ਹੋ ਸੱਚ ਦੀ ਪੜਤਾਲ, ਅਵਤਾਰ ਸਿੰਘ ਜੀ ਤਾਰਾ, ਮੈਂ ਫੇਰ ਮਿਲਦੇ ਹਾਂ, ਧੰਨਵਾਦ।